ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ SMZ news. ਮੈਂ ਮੁਹੰਮਦ ਅਸਦ ਸਵਾਗਤ ਕਰਦਾ ਸਾਰੇ ਦਰਸ਼ਕਾਂ ਦਾ। ਖੜੇ ਹਾਂ ਅਸੀਂ PAU ਦੇ ਵਿੱਚ, ਨੀਟੂ ਸ਼ਟਰਾਂ ਵਾਲਾ ਜੀ ਨਾਲ ਗੱਲਬਾਤ ਕਰਾਂਗੇ, ਜਿੱਦਾਂ ਸੁਰਖੀਆਂ 'ਚ ਰਹਿੰਦੇ ਨੇ, ਵਾਇਰਲਸ ਹੋਈਆਂ ਨੇ ਕਈ ਵੀਡੀਓ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਏ ਹੋ ਜੀ, ਕੀ ਲੱਗਦਾ ਕਿ ਕੀ ਰੁਝਾਨ ਹੈ ਇਲੈਕਸ਼ਨ ਦੇ?
ਇਲੈਕਸ਼ਨ ਜੋ ਰੱਬ ਨੇ ਕਰੇਗਾ ਜੀ, ਵਧੀਆ ਕਰੇਗਾ ਜੀ। ਰੱਬ ਦੇ ਉੱਤੇ ਡੋਰੀ ਹੈ ਸਾਡੀ ਜੀ। ਮੈਂ ਪਹਿਲਾਂ ਰੱਬ ਦਾ ਨਾਮ ਲੈਣਾ ਜੀ ਮੈਂ ਹਰ ਜਗ੍ਹਾ ਤੇ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭਾਰਤ, ਜੈ ਭੀਮ, ਜੈ ਗੁਰੂ ਵਾਲਮੀਕ, ਜੈ ਗੁਰੂ ਰਵਿਦਾਸ। ਹਾਲੇਲੂਇਆ। ਗੌਂਸ ਸਵਾ ਖੁਸ਼ੀਆਂ ਦੇਵੇ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ ਜੀ। ਜੈ ਮਾਂ ਚਿੰਤਪੁਰਨੀ, ਜੈ ਮਾਂ ਚਿੰਤਪੁਰਨੀ।
ਇਲੈਕਸ਼ਨਸ ਹੋ ਗਈਆਂ, ਅੱਜ VOTING ਹੋ ਰਹੀ ਹੈ, ਲੋਕੀ ਕਹਿ ਰਹੇ ਆਮ ਆਦਮੀ ਪਾਰਟੀ ਬਹੁਤ ਅੱਗੇ ਜਾ ਰਹੀ ਹੈ। ਕੀ ਕਹਿਣਾ ਚਾਹੋਗੇ, ਕੀ ਲੱਗਦਾ ਤੁਹਾਡੀ ਜਿੱਤ ਬਾਰੇ?
ਲੋਕੀ ਤੇ ਬਹੁਤ ਕੁਝ ਕਹਿੰਦੇ ਆ ਜੀ। ਲੋਕੀ ਤੇ ਕਹਿੰਦੇ ਨੀਟੂ ਸ਼ਟਰਾਂ ਵਾਲਾ ਵੀ ਜਿੱਤ ਜੂਗਾ। ਤੇ ਜੇ ਗੱਲ ਕਰੀਏ ਤੇ ਮੈਨੂੰ ਜਦੋਂ ਦੇ ਇਲੈਕਸ਼ਨ ਹੋਇਆ, ਇੱਕ 2-3 ਦਿਨਾਂ ਦੇ ਵਿੱਚ 1 ਲੱਖ ਤੋਂ ਵੀ ਫੋਨ ਜ਼ਿਆਦਾ ਆ ਰਿਹਾ। ਮੇਰਾ ਫੋਨ ਰੁਕਦਾ ਹੀ ਨਹੀਂਗਾ। ਚਾਰ ਫੋਨਾਂ, ਚਾਰੇ ਫੋਨਾਂ ਦੇ ਉੱਤੇ ਲਗਾਤਾਰ ਘੰਟੀਆਂ ਤੇ ਘੰਟੀਆਂ ਵੱਜ ਰਹੀਆਂ ਮੁਬਾਰਕਾਂ। ਇੱਕ ਪਹਿਲਾ ਸ਼ਖਸ ਹੈ ਜਿਹੜਾ ਬੰਦਾ ਹਾਰ ਕੇ ਵੀ ਜਿਹਨੂੰ ਮੁਬਾਰਕਾਂ ਲੋਕੀ ਦੇ ਰਹੇ ਆ, ਜਿਹਨੂੰ ਦਿਲ ਦੇ ਰਹੇ ਮੁਬਾਰਕਾਂ। ਜਿਹੀ ਮੁਬਾਰਕਾਂ ਮੈਨੂੰ ਕਦੇ ਵੋਟਾਂ ਦੇ ਰਾਹੀਂ ਦਿੱਤੀਆਂ ਹੁੰਦੀਆਂ ਤੇ ਮੈਂ ਜਨਤਾ ਦਾ ਧੰਨਵਾਦ ਕਿੱਦਾਂ ਕਰਦਾ, ਮੈਂ ਜਨਤਾ ਨੂੰ ਦੱਸ ਦੇਣਾ ਚਾਹੁੰਦਾ ਜੀ। ਇਸ ਟਾਈਮ ਤੇ ਕੁਛ ਨਹੀਂ ਹੈ, ਜਨਤਾ ਇੱਕ ਨਾ ਇਹ ਛਲ ਫਰੇਬ ਬਣਿਆ ਵਾ। ਜਿਹੜਾ ਬੰਦਾ ਇਹਨਾਂ ਨੂੰ ਝੂਠ ਦਾ ਸ਼ੀਸ਼ਾ ਦਿਖਾਉਂਦਾ, ਇਹ ਉਹਦੇ ਮਗਰ ਤੁਰ ਪੈਂਦੀ ਜਨਤਾ। ਇਹ ਨਹੀਂ ਦੇਖਦੇ ਕਿ ਅੱਗੇ ਕੀ ਹੋ ਰਿਹਾ ਜਾਂ ਪਿੱਛੇ ਕੀ, ਉਹ ਨਹੀਂ ਦੇਖਦੇ। ਜਨਤਾ ਇਹ ਨਹੀਂ ਦੇਖਦੀ ਮਹਿੰਗਾਈ ਕਿੱਥੇ ਗਈ ਆ, ਕੋਈ ਕਿਸੇ ਨੇ ਮੁੱਦਾ ਨਹੀਂ ਚੱਕਿਆ। ਜਦ ਆਪਾਂ ਟੂਲ ਟੈਕਸ ਕਟਾਉਂਦੇ ਹਾਂ ਤੇ ਸਾਡੀ ਗੱਡੀ ਨਵੀਂ ਕਢਾਉਂਦੇ ਹਾਂ, ਉਹਦਾ ਟੂਲ ਟੈਕਸ ਸਾਰਾ ਕੱਟਿਆ ਜਾਂਦਾ, ਟੈਕਸ ਕੱਟ ਕੇ ਆਉਂਦਾ ਗੌਰਮੈਂਟ। ਉਹਦੇ ਟੈਕਸਾਂ ਵਿੱਚੋਂ ਸਰਕਾਰ ਨੂੰ ਸੜਕ ਬਣਾਉਣੀ ਚਾਹੀਦੀ ਹੈ। ਟੂਲ ਟੈਕਸ ਜਿਹੜਾ ਵਾ ਉਹ 'ਚੋਂ ਨਹੀਂ ਪਰਚੀ ਕੱਟਣੀ ਚਾਹੀਦੀ, ਠੀਕ ਹੈ। ਫਿਰ ਵੀ ਹਰ ਇੱਕ ਗੱਡੀ ਦਾ ਟੂਲ ਟੈਕਸ ਕੱਟਿਆ ਜਾਂਦਾ, ਹਰ ਇੱਕ ਡਰਾਈਵਰ ਦੁਖੀ ਹੈ, ਹਰ ਇੱਕ ਬੰਦਾ ਦੁਖੀ, ਕੋਈ ਨਹੀਂ ਬੋਲਦਾ। ਇਸ ਭਾਰਤ ਦੇਸ਼ ਵਿੱਚ ਜਾਂ ਇਸ ਇੰਡੀਆ ਦੇ ਵਿੱਚ ਜਿਹੜਾ ਸੱਚ ਕਹਿੰਦਾ ਉਹਨੂੰ ਲੋਕੀ ਪਾਗਲ ਅਤੇ ਕਮੇਡੀਅਨ ਕਹਿ ਕੇ ਸਾਰ ਲੈਂਦੇ ਆ। ਦਿਲੋਂ ਜਿਹੜਾ ਬੰਦਾ ਦੇਖੋ, ਜੇ ਇਹੀ ਲੋਕੀ ਮੈਨੂੰ ਦਿਲੋਂ ਵੋਟ ਪਾਉਂਦੇ ਤੇ ਅੱਜ ਮੈਂ ਕਿਤੇ ਦਾ ਕਿਤੇ ਖੜਾ ਹੁੰਦਾ, ਕੋਈ ਨਾ ਕੋਈ ਦੱਸ ਸਕਦਾ। ਤੇ ਜੇ ਆਪਣਾ ਅਹਿਸਾਨ ਮੰਨਾਂ, ਇੱਕ ਮੇਰੀ ਮਾਂ ਦਾ ਮੇਰੇ 'ਤੇ ਬਹੁਤ ਅਹਿਸਾਨ ਆ ਤੇ ਇੱਕ ਮਾਤਾ ਚਿੰਤਪੁਰਨੀ ਦਾ ਮੈਂ ਅਹਿਸਾਨ ਮੰਨਦਾ ਕਿ ਮਹਾਮਾਈ ਦਾ, ਕਿ ਜਿਨ੍ਹਾਂ ਨੇ ਮੈਨੂੰ ਵੱਡੀਆਂ ਵੱਡੀਆਂ, ਰੱਬ ਸੱਚਾ ਵਾ ਜੀ ਤੇ ਹਰ ਜਗ੍ਹਾ 'ਤੇ ਮੇਰੇ ਨਾਲ ਖੜਾ ਵਾ, ਕਿਤੇ ਨਾ ਕਿਤੇ ਰੂਪ ਦੇ ਵਿੱਚ, ਜਾਂ ਜੱਜ ਸਾਹਿਬ ਦੇ ਰੂਪ 'ਚ ਆ ਜਾਂਦਾ ਵਾ ਜਾਂ ਵਕੀਲ ਸਾਹਿਬ ਦੇ ਰੂਪ 'ਚ ਆ ਜਾਂਦਾ, ਕਿ ਕਿਸ ਟਾਈਮ 'ਤੇ ਮੇਰੀ ਮਦਦ ਕਰਨ ਵਾਸਤੇ ਕੋਈ ਵਕੀਲ ਹੀ ਖੜਾ ਹੋ ਜਾਂਦਾ ਕਿ ਮੈਂ ਤੇਰੀ ਸਪੋਰਟ 'ਚ ਖੜਾ ਵਾ ਜੀ। ਕਦੇ ਕੋਈ ਮਤਲਬ ਕਿ ਜੱਜ ਸਾਹਿਬ ਵੀ ਕਿਤੇ ਰਹਿਮ ਕਰ ਦਿੰਦੇ ਆ, ਰੱਬ ਵਰਗੇ ਬੰਦੇ। ਉਹ ਰੱਬ ਆਪ ਬੰਦੇ ਭੇਜਦਾ, ਪਰ ਜੇ ਜਨਤਾ 'ਤੇ ਵਿਸ਼ਵਾਸ ਨਹੀਂ ਕੀਤਾ ਜਾਂਦਾ। ਜਨਤਾ ਦਿਖਾਉਂਦੀ ਕੁਛ ਹੋਰ ਆ, ਕਰਦੀ ਕੁਛ ਹੋਰ ਆ ਜੀ। ਪਰ ਲੇਕਿਨ ਇੱਕ ਗੱਲ ਕਹਿਣਾ, ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ, ਮੈਂ ਉਹਨਾਂ ਦਾ ਸਾਰੀ ਜ਼ਿੰਦਗੀ ਧੰਨਵਾਦ ਕਰਦਾ। ਮੈਂ ਔਰ ਮੇਰੇ ਬੱਚੇ ਔਰ ਸਾਰਾ ਪਰਿਵਾਰ ਉਹਨਾਂ ਦਾ ਕਦੀ ਅਹਿਸਾਨ ਨਹੀਂ ਭੁੱਲੂ ਜ਼ਿੰਦਗੀ ਦੇ ਵਿੱਚ।
ਤੁਸੀਂ ਗੱਲ ਕੀਤੀ ਭ੍ਰਸ਼ਟਾਚਾਰ ਦੀ, ਮਹਿੰਗਾਈ ਦੀ ਤੇ ਆਮ ਆਦਮੀ ਪਾਰਟੀ ਦੇ ਵੱਡੇ ਵਾਅਦੇ ਵੀ ਜੇ ਅਸੀਂ ਸਰਕਾਰ ਸਾਡੀ ਬਣਦੀ ਹੈ, ਅਸੀਂ ਇਹਨਾਂ ਕੰਮਾਂ ਤੇ ਕੰਮ ਕਰਾਂਗੇ। ਤੁਹਾਨੂੰ ਨਹੀਂ ਲੱਗਦਾ, ਕੀ ਕਹਿਣਾ ਚਾਹੋਗੇ ਆਮ ਆਦਮੀ ਪਾਰਟੀ ਬਾਰੇ?
ਦੇਖੋ, ਮੈਂ ਕਹਿੰਦਾ ਕਿ ਇੱਕ ਫਤਿਹ ਵੀਰ ਜਿਹੜਾ ਸੰਗਰੂਰ ਦੇ ਵਿੱਚ ਬੱਚਾ ਡਿੱਗਾ ਸੀਗਾ, ਬੋਰ ਦੇ ਵਿੱਚ ਡਿੱਗਾ ਸੀਗਾ, ਉੱਥੇ ਇੱਕ ਸਾਰੇ ਐਲਾਨ ਕਰਤਾ, ਵੱਡੇ ਵੱਡੇ ਮੰਤਰੀਆਂ ਨੇ ਕਹਿ ਦਿੱਤਾ ਜੀ ਇੱਥੇ ਪਾਰਕ ਬਣੂਗੀ, ਇੱਥੇ ਝੂਲੇ ਬਣੂਗੇ, ਇੱਥੇ ਸਕੂਲ ਬਣੂਗਾ। ਜਦੋਂ ਬੱਚਾ ਵਿਚਾਰਾ ਬਾਹਰ ਆਇਆ, ਬੱਚਾ ਡੈੱਡ ਹੋ ਗਿਆ, ਬੱਚੇ ਨੂੰ ਸਾਰਾ ਕਿਰਿਆਕਰਮ ਹੋ ਗਿਆ ਬੱਚੇ ਦਾ ਵਿਚਾਰੇ ਦਾ, ਤੇ ਉਸ ਤੋਂ ਬਾਅਦ ਕਿਸੇ ਬੰਦੇ ਨੇ ਵੀ ਉੱਥੇ ਜਾ ਕੇ ਬਾਤ ਨਹੀਂ ਪੁੱਛੀ। ਭਗਵੰਤ ਮਾਨ 10 ਸਾਲ ਐਮਪੀ ਰਿਹਾ ਵਾ, ਉਸ ਬੰਦੇ ਨੂੰ ਕੋਈ ਬੰਦਾ ਪੁੱਛਣ ਵਾਲਾ ਨਹੀਂ ਹੈਗਾ ਵੀ ਤੂੰ ਕੀ ਕੀਤਾ। ਸੱਚਾਈ ਜੋ ਸੱਚ ਵਾ, ਸੱਚ ਸਾਰਿਆਂ ਨੂੰ ਕੌੜਾ ਲੱਗਦਾ, ਚਾਹੇ ਮੈਂ ਹੀ ਹਾਂ, ਮੇਰੇ ਸਾਹਮਣੇ ਕੋਈ ਸੱਚੀ ਗੱਲ ਕਰੂਗਾ, ਮੈਨੂੰ ਜ਼ਹਿਰ ਲੱਗੂਗਾ। ਸੱਚ ਕੌੜਾ ਹੀ ਹੁੰਦਾ ਹਮੇਸ਼ਾ, ਪਰ ਕੌੜੀ ਦੇਖੋ, ਜੇ ਬੁਖਾਰ ਤੁਹਾਨੂੰ ਚੜ੍ਹਿਆ, ਤੁਸੀਂ ਕੌੜੀ ਦਵਾਈ ਖਾਓਗੇ ਤੇ ਤੁਹਾਡਾ ਬੁਖਾਰ ਸਹੀ ਹੋਣਾ, ਨਹੀਂ ਤੇ ਨਹੀਂ ਸਹੀ ਹੋਣਾ, ਠੀਕ ਆ। ਮੈਂ ਕੋਈ ਭਗਵੰਤ ਮਾਨ ਤੇ ਇਲਜ਼ਾਮ ਨਹੀਂ ਲਾ ਰਿਹਾ, ਪਰ ਜਿਹੜੀ ਸੱਚਾਈ ਹੈ, ਇਹ ਜਿਹੜੇ ਲੀਡਰ ਜਿੱਤ ਜਾਂਦੇ, ਜਿੱਤਣ ਤੋਂ ਬਾਅਦ ਤੇ ਉਹ ਕਹਿੰਦੇ ਵੀ ਖਜ਼ਾਨਾ ਹੀ ਖਾਲੀ ਹੈ ਜੀ। ਇੱਕੋ ਹੀ ਉਹਨਾਂ ਕੋਲ ਜ਼ਬਾਨ ਤੇ ਇੱਕੋ ਹੱਲ ਹੁੰਦਾ, ਖਜ਼ਾਨਾ ਖਾਲੀ। ਹੁਣ ਅਸੀਂ ਕਿਹੜਾ ਜਾ ਕੇ ਖਜ਼ਾਨੇ 'ਤੇ ਕੈਮਰਾ ਲਾ ਕੇ ਬੈਠੇ ਹਾਂ ਵੀ ਕੈਮਰਾ ਖਜ਼ਾਨਾ ਭਰਿਆ ਪਿਆ। ਹੁਣ ਜਿਹੜਾ ਬੰਦਾ ਆਉਂਦਾ ਪਹਿਲਾਂ ਆਪਣੀ ਜੇਬਾਂ ਭਰਦਾ। ਤੇ ਜੇ ਆਪਾਂ ਗੱਲ ਕਰੀਏ ਸਾਡੇ ਦੇਸ਼ 'ਚ ਕੁੜੀਆਂ ਮੁੰਡੇ ਆ, ਉਹਨਾਂ ਦਾ ਕੀ ਸੋਚਿਆ? ਜੇ ਆਪਾਂ ਗੱਲ ਕਰੀਏ ਸਰਕਾਰੀ ਬੱਸਾਂ ਵਾਲੇ ਆ, ਉਹਨਾਂ ਦਾ ਕੀ ਸੋਚਿਆ? ਉਹਨਾਂ ਨੂੰ ਕਹਿੰਦੇ ਪੱਕੇ ਕਰ ਦਾਂਗੇ, ਲਾਸਟ ਵਿੱਚ ਆ ਕੇ ਉਹਨਾਂ ਕੋਲ ਕੁਛ ਵੀ ਨਹੀਂ, ਸਾਰੇ ਇੱਕ ਪਾਸੇ ਹੋ ਗਏ।
ਅੱਛਾ, ਜੇ ਗੱਲ ਕਰੀਏ ਅੱਜ ਦੀ, ਅੱਜ ਫਾਈਨਲੀ ਦਿਨ ਆ ਗਿਆ, ਰਿਜ਼ਲਟ ਅੱਜ ਆਣੇ ਆ, ਅੱਜ ਪਤਾ ਲੱਗੂਗਾ ਵੀ ਊਠ ਕਿਹੜੀ ਕਰਵਟ ਨੂੰ ਬੈਠਦਾ ਹੈ। ਅੱਜ ਦੀ ਗੱਲ ਕਰੀਏ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਟੱਕਰ ਚੱਲਦੀ ਨਜ਼ਰ ਆ ਰਹੀ ਹੈ। ਕੀ ਤੁਹਾਨੂੰ ਲੱਗਦਾ ਕਿਹੜੀ ਪਾਰਟੀ ਦੋਨਾਂ ਜਿੱਤ ਸਕਦੀ ਹੈ?
ਦੇਖੋ, ਸਾਰੀਆਂ ਪਾਰਟੀਆਂ ਤੋਂ ਜੇ ਕਹੀਏ, ਮੋਦੀ ਸਾਹਿਬ ਸਾਡੇ ਕਹਿੰਦੇ ਸੀਗੇ 15-15 ਲੱਖ ਆਇਆ, ਕਿਸੇ ਕੋਲ 15 ਲੱਖ ਆਇਆ।
ਨਹੀਂ ਨਹੀਂ, ਅੱਜ ਦੀ ਜਿੱਤ ਬਾਰੇ ਕੀ ਹੈ? ਅੱਜ ਕੌਣ ਜਿੱਤ
ਅੱਜ ਦੀ ਜਿੱਤ ਜਿਹੜਾ ਮਰਜ਼ੀ ਜਿੱਤ ਲਵੇ, ਤਾਂ ਸਾਨੂੰ ਤੇ ਕੰਮ ਕਰਕੇ ਰੋਟੀ ਮਿਲਣੀ ਆ, ਇਹਨਾਂ ਨੇ ਰੋਟੀ ਦੇਣੀ ਨਹੀਂ। ਇਹਨਾਂ ਤੇ ਇੱਕ ਵਾਰੀ ਜਿੰਦਾਬਾਦ ਜਿੰਦਾਬਾਦ ਕਰ ਦੇਣੀ ਆ ਬਸ, ਮੁਰਦਾਬਾਦ ਜਿੰਦਾਬਾਦ, ਬਸ ਦੋ ਹੀ ਚੀਜ਼ਾਂ ਇਹਨਾਂ ਕੋਲ, ਹੋਰ ਇਹਨਾਂ ਕੋਲ ਕੋਈ ਹੱਲ ਨਹੀਂ ਹੈਗਾ। ਪਰ ਜਿਹੜਾ ਬੰਦਾ ਵਿਚਾਰਾ ਸਾਡੇ ਵਰਗਾ ਵਿਆਜ ਤੇ ਪੈਸੇ ਚੱਕ ਕੇ ਤੁਰਦਾ, ਉਹਨੂੰ ਪਤਾ ਵਾ ਜ਼ਿੰਦਗੀ ਕਿੱਦਾਂ ਦੀ। ਪਰ ਮੈਂ ਰੋ ਕੇ ਡਰਾਮਾ ਨਹੀਂ ਕਰਦਾ, ਮੈਂ ਸੱਚਾਈ ਜੋ ਗੱਲ ਹੋ ਸੱਚਾਈ ਸਾਰਿਆਂ ਨੂੰ ਸੱਚ ਦਿਖਾਊਂਗਾ, ਕੋਈ ਮੰਨੇ ਜਾਂ ਨਾ ਮੰਨੇ ਉਹਦੀ ਮਰਜ਼ੀ ਆ।
ਹੁਣ ਤੁਸੀਂ ਅੱਗੇ ਫਿਊਚਰ 'ਚ ਕੀ ਸੋਚਿਆ, ਅੱਗੇ ਹੁਣ ਕਿੱਦਾਂ ਆਪਣੇ ਕਰੀਅਰ ਨੂੰ ਕਿੱਥੇ ਲੈ ਕੇ ਜਾਓਗੇ?
15 ਤਰੀਕ ਤੋਂ ਬਾਅਦ ਸਾਡੀ ਫਿਲਮਾਂ ਗਾਣੇ ਕਰਾਂਗੇ ਜੀ। ਹੁਣ ਇਹ ਤੇ ਜਨਤਾ, ਇਹ ਨਹੀਂ ਸੁਧਰੂਗੇ ਕਦੀ ਲੋਕ, ਇਹ ਨਾ ਸੁਧਰ ਸਕਦੇ ਹੀ ਆ, ਠੀਕ ਆ। ਇਹਨਾਂ ਨੂੰ ਕੋਈ ਸੱਚ ਵਾਲਾ ਬੰਦਾ ਹੀ ਕੋਈ ਬੰਦਾ ਦੱਸ ਸਕਦਾ। ਇੱਕ ਵਾਰੀ ਮੈਂ ਫਗਵਾੜੇ ਵਿੱਚ ਕੁੜਤਾ ਫਾੜ ਕੇ ਇੰਨੀ ਗੱਲ ਕਹੀ ਸੀ ਕਿ ਅੱਜ ਮੈਂ ਆਪਣਾ ਕੁੜਤਾ ਪਾੜ ਕੇ ਚੱਲਿਆ, ਮੇਰਾ ਦੇਸ਼ ਨੰਗਾ ਹੋ ਚੱਲਿਆ।